ਅਸੀਂ ਇਹ ਗਰਮ ਕਰ ਰਹੇ ਸੀ। ਮੈਂ ਕਿਹਾ ਸਾਹਿਬਾਂ ਨੇ ਠੰਡਾ ਕਿਹਾ, ਠੰਡਾ ਪਿਲਾਓ।
ਵਾਹਿਗੁਰੂ।
ਉਹ ਕਹਿੰਦੇ ਅਸੀਂ ਗਰਮ ਨਹੀਂ ਪੀਣਾ।
ਅੱਛਾ ਜੀ।
ਗਰਮ ਤਾਂ ਬੜੇ ਲੋਕ ਲਗਾ ਕੇ ਬੈਠੇ ਨੇ, ਬੈਠੇ ਨਹੀਂ ਬੈਠੇ ਦੱਸੋ?
ਬਿਲਕੁਲ ਜੀ।
ਗਰਮ, ਉਹ ਕਹਿੰਦੇ ਠੰਡਾ ਦੁੱਧ ਚਾਹੀਦਾ ਹੈ।
ਵਾਹਿਗੁਰੂ।
ਔਰ ਉਹ ਵੀ ਕੱਚਾ ਹੈਗਾ, ਇਹ ਪੱਕਾ ਨਹੀਂ ਹੈਗਾ। ਅੰਗਰਾਨ ਦੇ ਆਨੇ ਆ, ਇਹ ਜਦੋਂ ਉਹਨਾਂ ਦਾ ਹੁਕਮ ਹੁੰਦਾ ਬੁਲਾਉਂਦੇ ਨੇ।
ਜੀ। ਜੀ।
ਅਸੀਂ ਇਹ ਨਹੀਂ ਕਹਿੰਦੇ ਅਸੀਂ ਆਨੇ ਆ, ਅਸੀਂ ਨਹੀਂ ਆਉਂਦੇ। ਉਹ ਜਦੋਂ ਸਾਨੂੰ ਕਹਿਣ ਆਣਾ ਗੁਰਮੁਖ ਸਿੰਘ ਜੀ ਆ ਜਾਓ, ਤੁਸੀਂ ਆਓਗੇ ਇੱਥੇ। ਮੈਂ ਕਹਿੰਦਾ ਸਾਰੇ ਤੀਰਥ ਬਾਰ-ਬਾਰ, ਇਹ ਤੀਰਥ ਇੱਕ ਵਾਰ ਇੱਕ ਵਾਰ ਇਸ ਤੀਰਥ ਤੇ ਆ ਕੇ ਦੇਖੋ, ਇੱਕ ਵਾਰੀ ਆਓ।
ਜੀ। ਜੀ।
ਤੁਹਾਨੂੰ ਤੁਸੀਂ ਦੁਨੀਆ ਤੇ ਗਏ ਹੋ, ਜਬ ਜਗ੍ਹਾ ਤੇ ਜਾਂਦੇ ਹੋ, ਇੱਕ ਵਾਰੀ ਇੱਥੇ ਵੀ ਜਾਓ, ਇਸ ਤੀਰਥ ਤੇ ਆ ਕੇ ਦੇਖੋ, ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕਿਹੜੀ ਦੁਨੀਆ 'ਚ ਅਸੀਂ ਜੀ ਰਹੇ।
ਜੀ।
ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਜੀ। ਬਾਬਾ ਜੀ ਦੇ ਇੱਥੇ ਸੇਵਾ ਵਿੱਚ ਜੁੜਨ ਦੇ ਨਾਲ ਸੱਚੇ ਪਾਤਸ਼ਾਹ ਮੇਰਾ ਸਰੀਰ ਐਨ ਬਿਲਕੁਲ, ਪਹਿਲਾਂ ਥੋੜ੍ਹਾ ਬਹੁਤਾ ਢਿੱਲਾ ਮੱਠਾ ਰਹਿੰਦਾ ਸੀ ਜੀ, ਸਰੀਰ ਤੰਦਰੁਸਤ ਹੈ ਜੀ ਅਤੇ ਬਾਬਾ ਜੀ ਦੀ ਕਿਰਪਾ ਨਾਲ ਹੀ ਸੇਵਾ ਵਿੱਚ ਲੱਗੇ ਹੋਏ ਹਾਂ ਜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਨੇ ਸਾਨੂੰ ਸੱਚੇ ਪਾਤਸ਼ਾਹ ਦੀਵਾਨ ਟੋਡਰਮਲ ਦੇ ਗਿਆਰ੍ਹਵੀਂ ਪੀੜ੍ਹੀ ਦੇ ਵਿੱਚੋਂ ਇਹ ਵੰਸ਼ ਹੈ ਜੀ। ਅਸੀਂ ਇਹਨਾਂ ਦੇ ਨਾਲ ਸੇਵਾ ਉਰੇ ਕਰਕੇ ਆਨੰਦ ਲੈ ਰਹੇ ਹਾਂ ਜੀ।
ਬਾਬਾ ਜੀ ਨੇ ਪ੍ਰੇਰਨਾ ਦਿੱਤਾ ਵੀ ਤੁਸੀਂ, ਅਸੀਂ ਕਲੀਨ ਸ਼ੇਵ ਸੀ ਸਾਰੇ, ਵੀ ਦਾੜੀ ਤੇ ਦਾੜੀ ਕਲੀਨ ਸ਼ੇਵ ਸੀ।
ਜੀ। ਹਾਂਜੀ, ਮੈਂ ਪਿਛਲੀ ਵਾਰ ਮਿਲਿਆ ਸੀ ਤੁਹਾਨੂੰ, ਉਦੋਂ ਕਲੀਨ ਸ਼ੇਵ ਸੀਗੇ।
ਬਾਬਾ ਜੀ ਨੇ ਆਖਿਆ ਵੀ ਇਹ ਕੰਮ ਲੋਟ ਨਹੀਂ, ਵੀ ਤੁਸੀਂ ਦਾੜੀ ਰੱਖੋ।
ਜੀ।
ਅਸੀਂ ਹੁਣ ਜਿੰਨੇ ਜਿਤਨੇ ਵੀ ਸੇਵਾਦਾਰ ਹਾਂ, ਸਾਰਿਆਂ ਨੇ ਦਾੜੀ ਕੇਸ ਬਾਬਾ ਜੀ ਦੀ ਆਗਿਆ ਨਾਲ ਦਾੜੀ ਕੇਸ ਰੱਖੇ।
ਜਦੋਂ ਅਸੀਂ ਇੱਥੇ ਆਏ ਦੇਖਿਆ ਜੀ, ਜਿਹੜੇ ਮੁੰਡੇ ਨੇ ਸਾਰੇ ਅ, ਮੁੱਲਾ ਫੈਸ਼ਨ ਦੇ ਵਿੱਚ ਸੀਗੇ।
ਜੀ।
ਜਦੋਂ ਉਹਨਾਂ ਨੂੰ ਦੇਖਿਆ ਵੀ ਸਿੰਘ ਸਜੇ ਹੋਏ ਨੇ, ਤਾਂ ਅਸੀਂ ਵੀ ਕੱਲ੍ਹ ਤੋਂ ਲਗਾਤਾਰ ਸੇਵਾ ਕਰ ਰਹੇ ਹਾਂ ਜੀ।
ਜੀ।
ਤੇ ਉਸ ਪਰਮਾਤਮਾ ਦੀ ਕਿਰਪਾ ਜੀ, ਸੱਚੇ ਪਾਤਸ਼ਾਹ ਦੀ, ਵੀ ਸਾਨੂੰ ਇਹ ਸੇਵਾ ਦਾ ਸੁਭਾਗਿਆ ਮਿਲਿਆ ਜੀ।
ਅੱਛਾ ਜੀ।
ਹਾਂਜੀ, ਮੈਂ ਹਿੰਦੂ ਪਰਿਵਾਰ ਦੇ ਵਿੱਚ ਬਿਲੋਂਗ ਕਰਦਾ ਜੀ। ਮੈਂ ਬਾਬਾ ਜੀ ਦੇ ਆਉਣ ਕਰ ਬਾਬਾ ਜੀ ਦੇ ਨਾਲ ਜੁੜਨ ਕਰਕੇ ਮਨ 'ਚ ਇੰਨੀ ਸ਼ਰਧਾ ਸਿੱਖੀ ਪ੍ਰਵਾਨ ਹੋਈ ਹੈ ਜੀ। ਮੈਂ ਦਸਤਾਰ ਬੰਨ੍ਹ ਕੇ ਆਉਣਾ ਜੀ ਬਾਬਾ ਜੀ ਦੇ ਨਾਲ ਜੁੜਨ ਇਹ ਕਰਕੇ। ਪਿਛਲੇ ਸਾਲ ਬਾਬਾ ਜੀ ਦੇ ਨਾਲ ਜੁੜਿਆ ਜੀ ਅਤੇ ਦੋ ਦੋ ਅਸ ਇਸ ਵਾਰ ਮੈਨੂੰ ਦੂਸਰਾ ਸਾਲ ਹੈ ਅਤੇ ਬਾਬਾ ਜੀ ਦੇ ਨਾਲ ਮੈਂ ਜਿਸ ਵਾਰ ਅਗਲੀ ਵਾਰ ਵੀ ਇੱਦਾਂ ਹੀ ਨਾਲ ਜੁੜਿਆ ਰਹੂੰਗਾ ਜੀ।
ਅੱਛਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਦਾ ਧਿਆਨ ਰੱਖੋ।
ਅੱਜ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਧਰਤੀ ਦੇ ਉੱਪਰ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਬਾਬਾ ਗੁਰਮੁਖ ਸਿੰਘ ਜੀ ਜੋ ਦਿੱਲੀ ਵਾਲੇ ਨੇ, ਦੀਵਾਨ ਟੋਡਰਮਲ ਜੀ ਦੇ ਵਾਰਸ, ਵੀ ਹਰ ਵਾਰ ਜਿਹੜਾ ਵਾ ਬੜੀ ਸ਼ਰਧਾ ਦੇ ਨਾਲ ਲੰਗਰ ਜਿਹੜਾ ਵਾ ਇੱਥੇ ਲਗਾਇਆ ਜਾਂਦਾ। ਤਾਂ ਗੱਲਬਾਤ ਕਰ ਲਈ ਬਾਬਾ ਜੀ ਹੁਣੀ ਸਾਡੇ ਨਾਲ, ਦੂਜੇ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਹਾਰਾਜ ਜੀ।
ਬਈ ਹਰ ਸਾਲ ਦੀ ਤਰ੍ਹਾਂ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ ਛੋਟੇ ਸਾਹਿਬਜ਼ਾਦਿਆਂ ਦੀ, ਜਦੋਂ ਤੁਸੀਂ ਆਣ ਕੇ ਲੰਗਰ ਲਗਾਉਂਦੇ ਹੋ, ਇਸ ਵਾਰ ਫਿਰ ਅ, ਕਿਸ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਕਿਸ ਤਰ੍ਹਾਂ ਲੰਗਰ ਕਰ ਰਹੇ ਹੋ?
ਸਾਨੂੰ ਮਤਲਬ ਸਾਲ ਤੋਂ ਬਾਅਦ ਜਿਸ ਜਿਸ ਦਿਨ ਆਉਂਦੇ ਨੇ ਜੀ, ਆਤਮਾ ਜਾਗਦੀ ਅੰਦਰੋਂ ਕਿ ਬਈ ਅਸੀਂ ਜਾਣਾ, ਉੱਥੇ ਸੇਵਾ ਕਰਨੀ ਹੈ।
ਜੀ। ਜੀ। ਜੀ।
ਬਸ ਇਹ ਬੁਲਾ ਲੈਂਦੇ ਨੇ, ਅਸੀਂ ਸੇਵਾ ਕਰ ਦਿੰਦੇ ਹਾਂ। ਸਾਡਾ ਸਾਡੇ ਕੋਲ ਕੁਛ ਨਹੀਂ ਹੈਗਾ, ਜੋ ਕੁਛ ਇਹਨਾਂ ਕੋਲ ਹੈਗਾ।
ਜੀ।
ਇਹ ਤੁਸੀਂ ਆਓਗੇ ਇੱਥੇ, ਮੈਂ ਕਹਿੰਦਾ ਸਾਰੇ ਤੀਰਥ ਬਾਰ-ਬਾਰ, ਇਹ ਤੀਰਥ ਇੱਕ ਵਾਰ, ਇੱਕ ਵਾਰ ਇਸ ਤੀਰਥ ਤੇ ਆ ਕੇ ਦੇਖੋ, ਇੱਕ ਵਾਰੀ ਆਓ।
ਵੀ ਦੋ ਜੀ। ਜੀ।
ਤੁਹਾਨੂੰ ਤੁਸੀਂ ਦੁਨੀਆ ਤੇ ਗਏ ਹੋ, ਜਬ ਜਗ੍ਹਾ ਤੇ ਜਾਂਦੇ ਹੋ, ਇੱਕ ਵਾਰੀ ਇੱਥੇ ਵੀ ਜਾਓ, ਇਸ ਤੀਰਥ ਤੇ ਆ ਕੇ ਦੇਖੋ, ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕਿਹੜੀ ਦੁਨੀਆ 'ਚ ਅਸੀਂ ਜੀ ਰਹੇ ਹਾਂ, ਕੀ ਆ।
ਜੀ।
ਅਗਰ ਇਹ ਨਾ ਹੁੰਦੇ ਤੇ ਅਸੀਂ ਵੀ ਨਾ ਹੁੰਦੇ।
ਕਿਉਂਕਿ ਪਿਛਲੀ ਜੀ ਜਦ ਇਸ ਵਾਰ ਕਿਹਾ ਸੀ।
ਉਹ ਸੁਪਨੇ 'ਚ ਨਹੀਂ ਆਉਂਦੇ ਸਾਡੇ, ਹਰ ਵੇਲੇ ਸਾਡੇ ਨਾਲ ਹੁਣ ਹੀ ਸਾਡੇ ਸੰਗ ਸੰਗ ਨੇ। ਇਹ ਸਭ ਦੇਖ ਰਹੇ ਹੋ, ਉਹਨਾਂ ਦੀ ਕਿਰਪਾ ਹੈ।
ਜੀ। ਜੀ ਜੀ।
ਉਹ ਜਿਵੇਂ ਕਹਿੰਦੇ ਨੇ ਅਸੀਂ ਉਵੇਂ ਕਰ ਦਿੰਦੇ ਹਾਂ। ਦੁੱਧ ਪੀਣਾ ਠੰਡਾ ਪਿਲਾਓ, ਠੰਡਾ ਪਿਲਾ ਦਿੰਦੇ ਹਾਂ।
ਅੱਛਾ ਜੀ।
ਗਰਮ ਕਹੋ ਗਰਮ ਪਿਲਾ ਦਿੰਦੇ ਹਾਂ।
ਵਾਹਿਗੁਰੂ।
ਅਸੀਂ ਇਹ ਗਰਮ ਕਰ ਰਹੇ ਸੀ, ਮੈਂ ਕਿਹਾ ਸਾਹਿਬਾਂ ਨੇ ਠੰਡਾ ਕਿਹਾ, ਠੰਡਾ ਪਿਲਾਓ।
ਜੀ। ਵਾਹਿਗੁਰੂ।
ਉਹ ਕਹਿੰਦੇ ਅਸੀਂ ਗਰਮ ਨਹੀਂ ਪੀਣਾ।
ਅੱਛਾ ਜੀ।
ਗਰਮ ਤਾਂ ਬੜੇ ਲੋਕ ਲਗਾ ਕੇ ਬੈਠੇ ਨੇ, ਬੈਠੇ ਨਹੀਂ ਬੈਠੇ ਦੱਸੋ।
ਬਿਲਕੁਲ ਜੀ।
ਗਰਮ ਉਹ ਕਹਿੰਦੇ ਠੰਡਾ ਦੁੱਧ ਚਾਹੀਦਾ ਹੈ।
ਵਾਹਿਗੁਰੂ।
ਔਰ ਉਹ ਵੀ ਕੱਚਾ ਹੈਗਾ, ਇਹ ਪੱਕਾ ਨਹੀਂ ਹੈਗਾ, ਇਹ ਵੀ ਦੱਸ ਕੱਚਾ, ਬਿਲਕੁਲ ਕੱਚਾ, ਕੋਈ ਉਬਾਲਿਆ ਨਹੀਂ ਅਸੀਂ ਸਿਰਫ ਬਰਫ਼ ਕਰਾ ਕੇ ਉੱਥੋਂ ਲੈਂਦੇ ਹਾਂ, ਰੂੜੇ ਕਲਾਂ ਤੋਂ ਬਰਫ਼ ਬਣਾ ਕੇ ਲੈਂਦੇ ਹਾਂ, ਇੱਥੇ ਆ ਕੇ ਵੰਡ ਦਿੰਦੇ ਹਾਂ ਬਸ।
ਕੱਚਾ ਦੁੱਧ ਹੈ ਜੀ? ਵਾਹਿਗੁਰੂ। ਜੀ। ਜੀ। ਜੀ।
ਇੰਨਾ ਹੀ ਸਾਡਾ ਕੰਮ ਹੈ।
ਤੇ ਬਾਕੀ ਸੰਗਤਾਂ ਦੀ ਗੱਲ ਕਰ ਲਈਏ, ਕਿੰਨੇ ਕੁ ਮਤਲਬ ਕਿ ਦੂਰ ਤੋਂ ਆ ਕੇ ਨਾਲ ਸੰਗਤ ਹਰ ਸਾਲ ਦੀ, ਮੈਂ ਹਰ ਸਾਲ ਹੀ ਆ ਕੇ ਕਵਰੇਜ ਕਰਦਾ, ਬਹੁਤ ਸਾਰਾ ਸੰਗਤ ਕਰਦੀ ਹੈ ਜੀ।
ਬਈ ਦੇਖੋ ਐ ਤਾਂ ਹੈ ਨਾ, ਪ੍ਰਫੁੱਲਤ ਹੋਈ ਵੀ ਨਹੀਂ ਹੋਈ, ਦੇਖ ਲਓ ਤੁਸੀਂ ਆਪ ਹੀ ਦੇਖੋ, ਮੈਂ ਕੀ ਕਹਾਂਗਾ।
ਕਿਉਂਕਿ ਸੰਗਤ ਕਹਿੰਦੀ ਹਰ ਸਵਾਲ ਜਦੋਂ ਮੈਂ ਗੱਲ ਕੀਤੀ ਸੀ ਪਿਛਲੀ ਵਾਰ ਵੀ, ਤੇ ਸੰਗਤ ਕਹਿੰਦੀ ਹਰ ਵਾਰ ਜਦੋਂ ਅਸੀਂ ਆਉਂਦੇ ਹਾਂ ਤਾਂ ਜੋ ਅਸੀਂ ਮੰਗਦੇ ਹਾਂ ਉਹੀ ਸਾਡੀ ਦਾਤ ਜਿਹੜੀ ਪੂਰੀ ਹੁੰਦੀ ਹੈ।
ਲੋਕਾਂ ਦੇ ਬੱਚੇ ਹੋਏ, ਬੱਚੇ ਹੋ ਗਏ, ਜਿਹੜੇ ਜਿਹੜੇ ਜਿਹੜੀ ਦੌਲਤ ਦੀ ਸਾਰੇ ਹਰ ਅਸੀਂ ਕੌਣ ਕਰਨ ਵਾਲੇ ਹਾਂ?
ਜੀ। ਜੀ।
ਮੇਰਾ ਮੈਂ ਕੁਛ ਨਹੀਂ ਕਰ ਸਕਦਾ, ਨਾ ਮੇਰੇ ਵਾਸਤੇ ਤੇ ਨਾ ਮੇਰੇ ਮੇਰੇ ਕੋਲ ਹੈਗਾ ਕੁਛ, ਜੋ ਕੁਛ ਉਹਨਾਂ ਕੋਲ ਹੈ।
ਜੀ। ਜੀ। ਜੀ।
ਮੈਂ ਤਾਂ ਉਹਨਾਂ ਨੂੰ ਅਰਦਾਸ ਕਰ ਦੇਣਾ ਵੀ ਇਹਦੀ ਕਿਰਪਾ ਕਰੋ, ਬਸ ਹੋ ਗਈ।
ਇਸ ਵਾਰ ਫਿਰ ਕਾਹਦੇ ਕਾਹਦੇ ਲੰਗਰ ਲਗਾਏ ਨਾਲ ਫਿਰ ਕਿਸ ਤਰ੍ਹਾਂ ਦਾ?
ਇਸ ਹਰ ਚੀਜ਼ ਦਾ ਲੰਗਰ ਹੈ ਸਾਡੇ ਕੋਲ, ਹਰ ਘੰਟੇ ਬਾਅਦ ਲੰਗਰ ਬਦਲਦਾ ਹੈ।
ਹਰ ਚੀਜ਼ ਦਾ। ਜੀ।
ਜੇ ਕਦੀ ਇਸ ਵਾਰੀ ਦਾਲ ਪਕਵਾਨ ਸੀ, ਦਾਲ ਨਹੀਂ ਛੋਲੇ ਦੀ ਦਾਲ ਹੁੰਦੀ, ਸਿੰਧੀ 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 ਮਤਲਬ ਉਹ ਲੋਕ ਖਾਂਦੇ ਨੇ, ਉਹਨਾਂ ਨੂੰ ਪਤਾ ਜ਼ਿਆਦਾ।
ਜੀ। ਜੀ ਜੀ। ਜੀ।
ਦਾਲ ਪਕਵਾਨ ਹੋ ਗਿਆ, ਹੋਰ ਜਿਵੇਂ ਜਿਸ ਤਰ੍ਹਾਂ ਮਰਜ਼ੀ ਕਰਨ, ਟਾਫੀ ਗੋਲੀਆਂ ਮੰਗਦੇ ਨੇ, ਟਾਫੀ ਗੋਲੀਆਂ ਲੈ ਕੇ ਆਏ ਹਾਂ, ਛੋਲੇ ਕੁਲਚੇ ਛੋਲੇ ਕੁਲਚੇ, ਰਾਜਮਾ ਚਾਵਲ ਰਾਜਮਾ ਚਾਵਲ, ਜਿਵੇਂ ਜੋ ਹੁਕਮ ਨੂੰ।
ਜੀ। ਜੀ। ਤੇ ਪਰਿਵਾਰ ਦੇ ਵਿੱਚ ਕੌਣ ਕੌਣ ਤੁਹਾਡੇ ਨਾਲ ਫਿਰ ਪਿੱਛੋਂ ਦਿੱਲੀ ਤੋਂ ਆਏ ਨੇ?
ਮੈਂ ਹੀ ਹਾਂ, ਬੱਚੇ ਆਉਂਦੇ ਨੇ, ਬੱਚੇ ਵੀ ਆਉਂਦੇ ਨੇ, ਪਿਛਲੇ ਆਏ ਸਨ ਬੱਚੇ, ਹਰ ਸਾਲ ਨਹੀਂ ਆਉਂਦੇ, ਉਹ ਆ ਆ ਨਹੀਂ ਸਕਦੇ, ਉਮਰ ਦੇ ਹਿਸਾਬ ਨਾਲ ਨੇ ਸਾਰਾ ਕੰਮ।
ਅੱਛਾ ਜੀ। ਨਾਲ ਤੁਹਾਡੇ ਗਾੜੀ ਬੱਚੇ ਗਾੜੀ ਨਾਲ ਸੇਵਾ ਕਰਦੇ? ਠੀਕ ਹੈ ਜੀ। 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 ਕਿਉਂਕਿ ਆਪਾਂ ਸੰਗਤ ਦੇਖ ਰਹੇ ਬਹੁਤ ਸ਼ਰਧਾ ਤੇ ਪਿਆਰ ਭਾਵਨਾ ਹਰ ਸਾਲ ਦੀ ਤਰ੍ਹਾਂ ਨਤਮਸਤਕ ਹੁੰਦੀ ਹੈ।
ਦੇਖੋ ਦੇਖੋ ਤੁਹਾਡੇ ਸਾਹਮਣੇ ਹੀ ਹੈ, ਮੈਂ ਕਿਸੇ ਨੂੰ ਕੀ ਕਵਾਂ, ਆਪਣੇ ਆਪ ਹੀ ਸਭ ਕੁਝ ਕਰੀ ਜਾ ਰਹੇ ਨੇ ਤੇ ਕਰਦੇ ਤਾਂ ਉਹੀ ਪਏ ਨੇ, ਮੇਰੀ ਤਾਂ ਨਜ਼ਰ ਉਹੀ ਕਰਦੇ ਨੇ।
ਜੀ। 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 ਤੇ ਕਿੰਨੇ ਦਿਨ ਬਾਬਾ ਜੀ ਲੰਗਰ ਚੱਲੇਗਾ ਇਹ?
ਇਹ ਤਿੰਨ ਦਿਨ ਜਿਹਨੇ ਦਿਨ ਅਸੀਂ ਆਏ ਹਾਂ ਇੱਕੀ ਤਰੀਕ ਨੂੰ, ਅੱਜ ਕਿੰਨੀ ਹੈ?
ਇੱਕੀ ਤਰੀਕ ਤੋਂ ਛੱਬੀ ਹੋ ਗਈ ਜੀ।
ਛੱਬੀ ਹੈ, ਛੱਬੀ ਹੋ ਗਈ, ਕੱਲ੍ਹ ਕੱਲ੍ਹ ਅਸੀਂ ਚਲੇ ਜਾਵਾਂਗੇ।
ਜੀ। ਕੱਲ੍ਹ ਚੱਲਦੇ ਹਾਂ। ਠੀਕ ਹੈ ਜੀ।
ਇਹ ਗੱਡੀ ਲੈ ਕੇ ਆਏ ਹਾਂ ਆਪਣੀ, ਇਸੀ ਗੱਡੀ 'ਤੇ ਚਲੇ ਜਾਂਦੇ ਹਾਂ
ਜੀ। ਕਿਉਂਕਿ ਹਰ ਸਾਲ ਮੈਂ ਦੇਖਦਾ ਕਿ ਸੰਗਤ ਇਸੇ ਤਰੀਕੇ ਨਾਲ ਆਉਂਦੀ ਹੈ, ਇਸੇ ਤਰੀਕੇ।
ਅਸੀਂ। ਹਰ ਸੰਗਰਾਂਦ ਦੇ ਆਉਂਦੇ ਹਾਂ, ਇਹ ਜਦੋਂ ਉਹਨਾਂ ਦਾ ਹੁਕਮ ਹੁੰਦਾ ਬੁਲਾਉਂਦੇ ਨੇ।
ਜੀ। ਜੀ।
ਅਸੀਂ ਇਹ ਨਹੀਂ ਕਹਿੰਦੇ ਅਸੀਂ ਆਉਂਦੇ ਹਾਂ, ਅਸੀਂ ਨਹੀਂ ਆਉਂਦੇ, ਉਹ ਜਦੋਂ ਸਾਨੂੰ ਕਹਿਣ ਆਉਣਾ ਗੁਰਮੁਖ ਸਿੰਘ ਜੀ ਆ ਜਾਓ, ਬਸ ਆ ਜਾਂਦੇ ਹਾਂ।
ਜੀ। ਜੀ। ਬਹੁਤ ਬਹੁਤ ਧੰਨਵਾਦ ਜੀ। ਬਾਬਾ ਗੁਰਮੁਖ ਸਿੰਘ ਜੀ ਨਾਲ ਗੱਲਬਾਤ ਕੀਤੀ ਹੈ ਤੇ ਨਾਲ ਹੋਰ ਵੀ ਜਿਹੜੇ ਸ਼ਰਧਾ ਦੇ ਨਾਲ ਆ ਕੇ ਸੇਵਾ ਕਰਦੇ ਨੇ ਬਾਈ ਜੀ ਹੋਣੀ, ਜੱਗਾ ਵੀਰ ਜੀ ਹੋਣੀ ਸਾਡੇ ਨਾਲ ਮੌਜੂਦ ਨੇ। ਬਾਈ ਜੀ ਗੱਲ ਕਰਾਂਗੇ, ਹਰ ਸਾਲ ਦੀ ਤਰ੍ਹਾਂ ਤੁਸੀਂ ਵੀ ਗੁਰੂ ਘਰ ਦੇ ਵਿੱਚ ਹਾਜ਼ਰੀ ਭਰਦੇ ਹੋ, ਇਸ ਵਾਰ ਫਿਰ ਸ਼ਰਧਾ ਪਿਆਰ ਭਾਵਨਾ ਦੇ ਨਾਲ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਸਭ ਨੂੰ ਬੇਨਤੀ ਕਰਦਾ ਵਾਹਿਗੁਰੂ ਬਾਬਾ ਜੀ ਦੇ ਲੜ ਲੱਗੋ।
ਜੀ।
ਬਾਬਾ ਜੀ ਨੇ ਸਾਨੂੰ ਪੰਦਰਾਂ ਵੀਹ ਸਾਲ ਹੋ ਗਏ ਆਉਂਦਿਆਂ ਨੂੰ। ਬਾਬਾ ਜੀ ਨੇ ਪਹਿਲਾਂ ਆਖਿਆ ਸੀ ਵੀ ਦੁੱਧ ਦੀ ਸੇਵਾ ਕਰਕੇ ਲਿਆ ਕਰੋ।
ਜੀ।
ਅਸੀਂ ਹਰ ਪਿੰਡ ਪਿੰਡ ਚੋਂ ਜਾ ਕੇ ਦੁੱਧ ਇਕੱਠਾ ਕਰਕੇ ਲਿਆ ਕੇ ਇੱਥੇ ਸੰਗਤ ਨੂੰ ਪਿਲਾਉਂਦੇ ਹਾਂ।
ਜੀ। ਜੀ।
ਫਿਰ ਬਾਬਾ ਜੀ ਨੇ ਪ੍ਰੇਰਨਾ ਦਿੱਤਾ ਵੀ ਤੁਸੀਂ, ਅਸੀਂ ਕਲੀਨ ਸੇਫ ਸੀ ਸਾਰੇ, ਵੀ ਦਾੜੀ ਤੇ ਦਾੜੀ ਕਲੀਨ ਸੇਫ ਸੀ।
ਜੀ। ਹਾਂਜੀ, ਮੈਂ ਪਿਛਲੀ ਵਾਰ ਮਿਲਿਆ ਸੀ ਤੁਹਾਨੂੰ, ਉਦੋਂ ਕਲੀਨ ਸੇਵ ਸੀਗੇ
ਬਾਬਾ ਜੀ ਨੇ ਆਖਿਆ ਵੀ ਇਹ ਕੰਮ ਲੋਟ ਨਹੀਂ, ਵੀ ਤੁਸੀਂ ਦਾੜੀ ਰੱਖੋ।
ਜੀ।
ਅਸੀਂ ਹੁਣ ਜਿੰਨੇ ਜਿਤਨੇ ਵੀ ਸੇਵਾਦਾਰ ਹਾਂ, ਸਾਰਿਆਂ ਨੇ ਦਾੜੀ ਕੇਸ ਬਾਬਾ ਜੀ ਦੀ ਆਗਿਆ ਨਾਲ ਦਾੜੀ ਕੇਸ ਰੱਖੇ ਆ।
ਪਿੱਛੋਂ ਤੁਹਾਡਾ ਜ਼ਿਲ੍ਹਾ ਕਿਹੜਾ, ਮੋਗਾ ਸੀਗਾ?
ਨਹੀਂ ਨਹੀਂ, ਬਰਨਾਲਾ ਜ਼ਿਲ੍ਹਾ ਜੀ, ਪਿੰਡ ਰੂੜੇ ਕਲਾਂ ਜੀ।
ਬਰਨਾਲੇ ਤੋਂ, ਬਠਿੰਡੇ ਤੋਂ। ਮੈਂ ਪਿਛਲੀ ਵਾਰ, ਕਿਉਂਕਿ ਪਿਛਲੇ ਕਾਫੀ ਲੰਮੇ ਚਾਰ ਪੰਜ ਸਾਲ ਤੋਂ ਮੈਂ ਤੁਹਾਡੇ ਨਾਲ ਵਿਚਰਦਾ ਆ ਰਿਹਾ, ਤਾਂ ਪਹਿਲਾਂ ਤੁਸੀਂ ਉਦੋਂ ਮੈਂ ਕਲੀਨ ਸੇਵ ਦੇਖਿਆ ਸੀਗਾ ਤਾਂ ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ, ਬਾਬਾ ਜੀ ਨੇ ਸਾਨੂੰ ਬੋਲਿਆ ਵੀ ਸਾਨੂੰ ਹੁਕਮ ਹੋਇਆ ਵੀ ਦਾੜੀ ਫਰਮਾਨ ਕਰੋ।
ਜੀ। ਤੇ ਜਦੋਂ ਤੋਂ ਬਾਬਾ ਜੀ ਆਉਂਦੇ ਉਦੋਂ ਤੋਂ ਲੰਗਰ ਦੇ ਨਾਲ ਫਿਰ ਸੇਵਾ?
ਹਾਂਜੀ, ਅਸੀਂ ਦੋ ਹਜ਼ਾਰ ਛੇ ਤੋਂ ਬਾਬਾ ਜੀ ਨਾਲ ਜੁੜੇ ਹੋਏ ਹਾਂ ਜੀ। ਬਾਬਾ ਜੀ ਨੂੰ ਤਾਂ ਪੰਜਾਹ ਸੱਠ ਸਾਲ ਹੋ ਗਏ ਜੀ ਆਉਂਦਿਆਂ ਨੂੰ।
ਅੱਛਾ ਜੀ, ਅੱਛਾ ਜੀ।
ਹਾਂਜੀ
ਫਿਰ ਲਗਾਤਾਰ ਫਿਰ ਕਿ ਤੁਸੀਂ ਵੀ ਕਹਿ ਸਕਦੇ ਕਿ ਜਦੋਂ ਤੋਂ ਲੰਗਰ ਸਟਾਰਟ ਹੋ ਜਾਂਦਾ ਉਦੋਂ ਤੋਂ ਇੱਕ।
ਹਾਂ, ਉਦੋਂ ਪਹੁੰਚਦੇ ਹਾਂ ਜੀ ਜਿੱਥੇ ਵੀ ਬਾਬਾ ਸਾਨੂੰ ਕਹਿੰਦਾ। ਸਾਬੋ ਕੀ ਤਲਵੰਡੀ ਲੰਗਰ ਲਾਉਂਦੇ ਆ, ਅਨੰਦਪੁਰ ਸਾਹਿਬ ਲਾਉਂਦੇ ਆ ਤੇ ਪਟਨੇ ਗਏ ਸੀ ਜੀ, ਤੇ ਜਿੱਥੇ ਬਾਬਾ ਜੀ ਕਹਿੰਦੇ ਆ ਜੀ ਅਸੀਂ ਹਰ ਸਾਹਿਬ ਮੂਹਰੇ ਤਿਆਰ ਹੁੰਦੇ ਹਾਂ, ਤਿਆਰ ਹੁੰਦੇ ਹਾਂ ਜੀ।
ਜੀ। ਅੱਛਾ ਜੀ। ਅੱਛਾ, ਉੱਥੇ ਹਰ ਜਾਂਦੇ ਆ।
ਹਾਂ,
ਇਹ ਸਾਰੀ ਸੰਗਤ ਤੁਹਾਡੇ ਨਗਰ ਦੀ ਕਿ ਜਾਂ ਲਾਗੇ ਆਸ-ਪਾਸ ਜ਼ਿਲ੍ਹੇ?
ਨਹੀਂ ਨਹੀਂ, ਦੋ ਪਿੰਡਾਂ ਦੀ ਹੈ ਜੀ, ਉਹ ਤਾਂ ਧੂਰਕੋਟ ਹੈ ਜੀ, ਰੂੜੇ ਕੇ ਇਕੱਠਾ ਦੇਖੋ ਦੁੱਧ ਵਾਲਾ ਕੈਂਟਰ ਹੈ।
ਜੀ। ਇਹ ਬਰਨਾਲੇ ਜ਼ਿਲ੍ਹੇ 'ਚ ਹੀ ਹੈ ਸਰ?
ਹਾਂ, ਬਰਨਾਲੇ ਲਵੇ ਲਵੇ ਪਿੰਡ ਹੈ ਜੀ, ਨਾਲ ਨਾਲ ਲਵੇ।
ਅਲੱਗ ਅਲੱਗ ਨਾਲ ਨਾਲ ਹੀ ਹੈ, ਠੀਕ ਹੈ।
ਹਾਂ, ਇਹ ਦੋ ਪਿੰਡਾਂ ਤੋਂ ਅਸੀਂ ਦੁੱਧ ਦਾ ਕੈਂਟਰ ਭਰ ਕੇ ਸੁਬਾਹ ਦੇਖੋ ਉੱਠ ਕੇ ਡਾਲੀ ਕਰਕੇ ਜਿਵੇਂ ਲਿਆਉਂਗੇ ਇੱਥੇ ਸਭ ਨੂੰ ਉੱਥੇ ਫਿਰ ਛਕਾਉਂਦੇ ਹਾਂ ਜੀ।
ਤੇ ਜਿੱਦਾਂ ਬਾਬਾ ਜੀ ਦੱਸ ਰਹੇ ਸੀ ਕਿ ਛੋਟੇ ਸਾਹਿਬਜ਼ਾਦਿਆਂ ਤੋਂ ਹੁਕਮ ਹੋਇਆ ਕਿ ਜਿਹੜਾ ਠੰਡਾ ਦੁੱਧ ਪਿਲਾਇਆ ਜਾਵੇ, ਇਸ ਨਾਲ ਹੋਰ ਫਿਰ ਨਾਲ ਕੋਈ ਹੋਰ ਵੀ ਵਸਤਾਂ ਜਿਹੜਾ ਨਾਲ ਇੰਤਜ਼ਾਮ ਕੀਤਾ ਗਿਆ?
ਹਾਂਜੀ ਹਾਂ, ਸਾਰਾ ਤਾਂ ਜਿਵੇਂ ਪਾਣੀ ਹੈ, ਕੁਲਚਾ ਛੋਲੇ, ਬਾਬਾ ਜੀ ਨੇ ਦੱਸਿਆ ਵੀ ਜਿਹੜਾ ਵੀ ਲੰਗਰ ਕਹਿੰਦੇ ਨੇ ਬਾਬਾ ਜੀ, ਉਹ ਹਰ ਹਾਲੇ ਤਿਆਰ ਕਰਕੇ ਉਹੀ ਸੰਗਤ ਨੂੰ ਛਕਾਉਂਦੇ ਆ ਜੀ।
ਜੀ, ਬਹੁਤ ਧੰਨਵਾਦ ਜੀ। ਇੱਕ ਵਾਰ ਬੈਕ ਸਾਈਡ ਤੇ ਕੈਮਰਾਮੈਨ ਨੂੰ ਕਹੂੰਗਾ ਕੈਮਰਾ ਦਿਖਾਇਆ ਦਿੱਤਾ ਜਾਵੇ, ਕਿਉਂਕਿ ਸੰਗਤ ਹਰ ਸਾਲ ਦੀ ਤਰ੍ਹਾਂ ਜਿਹੜਾ ਵਾ ਨਤਮਸਤਕ ਹੁੰਦੀ ਹੈ ਫਤਿਹਗੜ੍ਹ ਸਾਹਿਬ ਧਰਤੀ ਉੱਪਰ। ਤਾਂ ਲੰਗਰ ਜਿਹੜੇ ਨੇ ਬਾਬਾ ਗੁਰਮੁਖ ਸਿੰਘ ਜੀ ਉਹ ਦਿੱਲੀ ਵਾਲੇ ਨੇ, ਉਹਨਾਂ ਦੇ ਵੱਲੋਂ ਜਿਹੜੇ ਲੰਗਰ ਚਲਾਏ ਜਾਂਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਏਐਸਆਈ ਹਰਦੀਪ ਸਿੰਘ, ਡਿਸਟ੍ਰਿਕਟ ਬਰਨਾਲੇ ਤੋਂ।
ਜੀ
ਮੈਂ ਇੱਥੇ ਡਿਊਟੀ ਆਇਆ ਸੀਗਾ ਜੀ ਮਹਿਕਮੇ ਵੱਲੋਂ, ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਰੂੜੇ ਦੀ ਸੰਗਤ ਇੱਥੇ ਹਾਜ਼ਰ ਹੈ, ਤਾਂ ਉਹ ਮੁੰਡੇ ਮੈਨੂੰ ਇੱਥੇ ਲੈ ਕੇ ਆਏ।
ਜੀ ਜੀ ਜੀ।
ਜਦੋਂ ਅਸੀਂ ਸੇਵਾ ਕੀਤੀ, ਬਹੁਤ ਹੀ ਜ਼ਿਆਦਾ ਸਾਨੂੰ ਆਨੰਦ ਮਿਲਿਆ। ਤੇ ਹੁਣ ਹਾਂ, ਪਹਿਲੀ ਵਾਰ ਆਏ ਹਾਂ ਜੀ, ਪਰ ਹੁਣ ਪਰਮਾਤਮਾ ਸੁੱਖ ਰੱਖੇ ਲਗਾਤਾਰ ਆਵਾਂਗੇ ਜੀ ਜਿੰਨਾ ਚਿਰ।
ਪਹਿਲੀ ਵਾਰ ਆਏ ਹੋ ਜੀ? ਕਿਉਂਕਿ ਮੈਂ ਬਰਨਾਲੇ ਦੀ ਸੰਗਤ ਦੀ ਗੱਲ ਕਰਾਂ ਤਾਂ ਮੈਂ ਪਿਛਲੇ ਪੰਜ ਛੇ ਸਾਲ ਤੋਂ ਉੱਥੇ ਲੰਗਰ ਤੇ ਆ ਰਿਹਾ, ਤਾਂ ਬਹੁਤ ਆਨੰਦ ਆਉਂਦਾ ਸੀ।
ਹਾਂਜੀ
ਸੰਗਤ ਜੱਗੇ ਬਾਈ ਹੁਣੀ ਪਿੱਛੇ ਖੜੇ ਨੇ, ਹਰ ਵਾਰ ਅਸੀਂ ਆਈਦਾ।
ਹਾਂਜੀ।
ਤਾਂ ਇਹ ਇਹ ਤੁਹਾਡੇ ਸਾਰੇ ਲਾਗ ਆਸ-ਪਾਸ ਦੇ ਨੇ?
ਨਹੀਂ ਜੀ, ਮੈਂ ਇਹਨਾਂ ਦੇ ਥਾਣੇ ਨੌ ਸਾਲ ਸੇਵਾ ਨਿਭਾਈ ਹੈ ਜੀ ਰੂੜੇ ਕੇ ਥਾਣੇ 'ਚ।
ਅੱਛਾ ਜੀ।
ਤੇ ਜਦੋਂ ਮੇਰੇ ਬਾਹਰ ਮੈਨੂੰ ਮਿਲੇ, ਇਹ ਕਹਿੰਦੇ ਬਾਈ ਜੀ ਆਓ ਤੁਹਾਨੂੰ ਦਰਸ਼ਨ ਮੇਲੇ ਕਰਾਈਏ ਬਾਬਾ ਜੀ ਦੇ।
ਜੀ
ਜਦੋਂ ਅਸੀਂ ਇੱਥੇ ਆਏ, ਦੇਖਿਆ ਜੀ ਜਿਹੜੇ ਮੁੰਡੇ ਨੇ ਸਾਰੇ ਮੁੱਲਾ ਫੈਸ਼ਨ ਦੇ ਵਿੱਚ ਸੀਗੇ।
ਜੀ ਜੀ।
ਜਦੋਂ ਉਹਨਾਂ ਨੂੰ ਦੇਖਿਆ ਵੀ ਸਿੰਘ ਸਜੇ ਹੋਏ ਨੇ, ਤਾਂ ਅਸੀਂ ਵੀ ਕੱਲ੍ਹ ਤੋਂ ਲਗਾਤਾਰ ਸੇਵਾ ਕਰ ਰਹੇ ਹਾਂ ਜੀ। ਤੇ ਉਸ ਪਰਮਾਤਮਾ ਦੀ ਕਿਰਪਾ ਜੀ ਸੱਚੇ ਪਾਤਸ਼ਾਹ ਦੀ ਵੀ ਸਾਨੂੰ ਇਹ ਸੇਵਾ ਦਾ ਸੁਭਾਗਿਆ ਮਿਲਿਆ ਜੀ।
ਅੱਛਾ ਜੀ। ਤੇ ਨੌਜਵਾਨ ਮੈਸੇਜ ਕੀ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਹਾਂਜੀ, ਮੈਂ ਅਸੀਂ ਨੌਜਵਾਨਾਂ ਨੂੰ ਇਹ ਕਹਿੰਦਾ ਜੀ ਵੀ ਵੱਧ ਤੋਂ ਵੱਧ ਆਪਾਂ ਸਿੰਘ ਸਜੀਏ ਜੀ ਤੇ ਗੁਰੂ ਮਹਾਰਾਜ ਦੇ ਲੜ ਲੱਗੀਏ, ਵੱਧ ਤੋਂ ਵੱਧ ਸੇਵਾ ਦਾ ਇਸਦਾ ਲਾਭ ਲਈਏ ਜੀ, ਜਿੰਨੀ ਆਪਾਂ ਨੂੰ ਮਿਲ ਸਕੇ ਜੀ।
ਨੌਜਵਾਨਾਂ ਨੂੰ ਜੀ। ਹਾਂ, ਅੱਜ ਕਿਹੜਾ ਤੁਹਾਡਾ?
ਇਹ ਨਹੀਂ ਆ ਜਾਓ ਭੈਣ ਜੀ, ਆ ਜਾਓ।
ਬਲਜੀਤ ਸਿੰਘ ਜੀ, ਮੈਂ ਪਟਿਆਲੇ ਤੋਂ ਆਇਆ ਸੀਗਾ।
ਹਾਂਜੀ, ਤੇ ਅੱਜ ਤੁਸੀਂ ਲੰਗਰ ਵਿੱਚ ਪਹੁੰਚੇ ਹੋ?
ਬਈ ਇਸ ਤੋਂ ਉੱਪਰ ਕੋਈ ਹੋਰ ਸੇਵਾ ਹੀ ਨਹੀਂ ਹੈਗੀ, ਕੋਈ ਸੇਵਾ ਨਹੀਂ ਉੱਪਰ।
ਜੀ
ਚਾਚੇ ਨੂੰ ਛੋੜ ਦੇਣਾ।
ਅਸੀਂ ਰੂਟੀਨ 'ਚ ਪਿਛਲੇ ਕਈ ਸਾਲਾਂ ਤੋਂ ਜੁੜੇ ਹੋਏ ਆ, ਦਰ ਉੱਥੇ ਮਹਾਰਾਜ ਦੇ ਦਰ 'ਤੇ ਆਈਦਾ ਸੀ, ਪਰ ਇਸ ਵਾਰੀ ਮੈਂ ਪੂਰੇ ਪਰਿਵਾਰ ਨੂੰ ਲੈ ਕੇ ਆਇਆ।
ਜੀ ਜੀ ਜੀ।
ਅੱਜ ਚਾਰ ਪੰਜ ਦਿਨ ਹੋਏ ਲਗਾਤਾਰ ਅਸੀਂ ਪਟਿਆਲੇ ਤੋਂ ਸਵੇਰੇ ਆ ਕੇ ਸ਼ਾਮੀ ਰਾਤੀ ਜਾਈਦਾ, ਪਰ ਜੋ ਆਨੰਦ ਇਸ ਵਾਰੀ ਆ ਰਿਹਾ ਕਦੀ ਵੀ ਨਹੀਂ ਆਇਆ।
ਅੱਛਾ
ਮੇਰੀ ਪੰਜਾਹ ਪਚਵੰਜਾ ਸਾਲ ਦੀ ਉਮਰ ਹੋ ਗਈ, ਕਦੀ ਵੀ ਨਹੀਂ ਆਇਆ, ਪਹਿਲੀ ਵਾਰੀ ਇੰਨਾ ਆਨੰਦ ਆ ਰਿਹਾ।
ਜੀ। ਕਿਉਂਕਿ ਸਭ ਤੋਂ ਵੱਡੀ ਗੱਲ ਕਿ ਗੁਰਸਿੱਖ ਸੱਜ ਜਾਣਾ। ਇੱਕ ਮੈਂ ਨੌਜਵਾਨ ਦੇਖੇ ਸੀਗੇ, ਜੱਗੇ ਬਾਈ ਹੁਣੀ ਪਿੱਛੇ ਖੜੇ ਨੇ, ਬਰਨਾਲੇ ਵਾਲੀ ਸੰਗਤ ਜਿਹੜੀ ਹਰ ਸਾਲ ਸੇਵਾ ਕਰਦੀ ਹੈ, ਤਾਂ ਦਸਤਾਰਾਂ ਸਿਰ ਦੇ ਉੱਪਰ ਸਜਾਈਆਂ ਹੋਈਆਂ ਹਰ ਇਸ ਵਾਰ ਜਿਹੜੀਆਂ ਇਹਨਾਂ ਨੇ।
ਹਾਂਜੀ ਬਾਬਾ ਜੀ, ਮੈਂ ਖੁਦ ਅੰਮ੍ਰਿਤਧਾਰੀ ਹਾਂ, ਪਿਛਲੇ ਪੱਚੀ ਵੀਹ ਪੱਚੀ ਸਾਲਾਂ ਤੋਂ ਅੰਮ੍ਰਿਤ ਛਕਿਆ ਹੋਇਆ, ਬਾਬੇ ਦਰ ਨਾਲ ਜੁੜਿਆ ਹੋਇਆ ਹੈਗਾ।
ਜੀ ਜੀ
ਪਰ ਜਿਹੜੇ ਬੰਦੇ ਤੁਸੀਂ ਕਹਿ ਰਹੇ ਹੋ ਪਿੰਡਾਂ ਦੇ ਬੰਦੇ ਹੈਗੇ, ਪਰ ਜਿਵੇਂ ਆਪਾਂ ਇੱਕ ਗੌਰਮੈਂਟ ਆਪਾਂ ਨੂੰ ਬਦਨਾਮ ਕਰੀ ਹੈ ਵੀ ਹਰੇਕ ਪਿੰਡ ਵਾਲਾ ਪਿੰਡ ਵਾਲਾ ਬੰਦਾ ਜਾਂ ਪੇਂਡੂ ਬੰਦਾ ਨਸ਼ੇ 'ਚ ਮੜਿਆ ਹੋਇਆ ਹੈ ਨਾ, ਇਹ ਬੜੀ ਧਾਰਨਾ ਗਲਤ ਹੈ।
ਜੀ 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 ਬਿਲਕੁਲ
ਇੱਕ ਸਿਰਫ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੈ, ਹੋਰ ਕੁਛ ਨਹੀਂ।
ਜੀ
ਆਹ ਤੁਸੀਂ ਦੇਖੋ ਕਿੰਨੀ ਦੁਨੀਆ ਜਿਹੜੀ ਬੈਠੀ ਹੈ, ਲੱਖਾਂ, ਮੈਂ ਕਿਹਾ ਦਸ ਲੱਖ ਤੋਂ ਵੱਧ ਇੱਕ ਇੱਕ ਦਿਨ 'ਚ ਬੰਦੇ ਆ ਰਹੇ ਆ, ਸੰਗਤ ਆ ਰਹੀ ਹੈ। ਪਰ ਫਿਰ ਦੇਖੋ ਉਹਨਾਂ 'ਚ ਕੌਨਫੀਡੈਂਸ ਦੇਖੋ, ਉਹਨਾਂ ਦੀ ਸ਼ਰਧਾ ਦੇਖੋ ਕਿਵੇਂ ਪਰਨਾ ਸਿਰ ਤੇ ਸਜਾ ਕੇ, ਕੇਸਕੀ ਪਰਨਾ ਸਿਰ ਤੇ ਸਜਾ ਕੇ ਮਹਾਰਾਜ ਦਰ ਤੇ ਝੁਕ ਰਹੇ ਹੈ, ਸਲਾਮ ਕਰ ਰਹੇ ਹੈ, ਨਮਸਕਾਰ ਕਰ ਰਹੇ ਮਹਾਰਾਜ ਨੂੰ।
ਜੀ ਜੀ, ਬਿਲਕੁਲ ਸਹੀ ਗੱਲ ਹੈ। ਸਾਡੇ ਇੱਥੇ ਹੋਰ ਬਾਈ ਹੋਣੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਂਜੀ ਬਾਈ, ਕੀ ਨਾਂ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਸੰਦੀਪ ਕੁਮਾਰ ਜੀ, ਦਸਤਾਰ ਸਿਰ ਦੇ ਉੱਪਰ ਸਜਾਈ ਹੋਈ ਹੈ। ਜੇਕਰ ਆਪਾਂ ਗੱਲ ਕਰ ਲਈਏ ਤਾਂ ਦਸਤਾਰ ਫਿਰ ਕਿਵੇਂ ਮਨ ਚ ਆਇਆ ਕਿ ਆਪਾਂ ਜਿਹੜਾ ਦਸਤਾਰ ਸਿਰ ਦੇ ਉੱਪਰ ਸਜਾਉਣੀ ਹੈ? ਕਿਉਂਕਿ ਧਰਮ ਦੀ ਗੱਲ ਕਰ ਲਈਏ ਤਾਂ ਤੁਸੀਂ ਕੁਮਾਰ ਨਾਮ ਦੇ ਨਾਲ ਦੱਸਿਆ ਉਹਦੇ।
ਮੈਂ ਹਾਂਜੀ ਮੈਂ ਹਿੰਦੂ ਪਰਿਵਾਰ ਦੇ ਵਿੱਚ ਬਿਲੋਂਗ ਕਰਦਾ ਜੀ। ਮੈਂ ਬਾਬਾ ਜੀ ਦੇ ਆਉਣ ਕਰ ਬਾਬਾ ਜੀ ਦੇ ਨਾਲ ਜੁੜਨ ਕਰਕੇ ਮਨ 'ਚ ਇੰਨੀ ਸ਼ਰਧਾ ਸਿੱਖੀ ਪ੍ਰਵਾਨ ਹੋਈ ਹੈ ਜੀ। ਮੈਂ ਦਸਤਾਰ ਬੰਨ੍ਹ ਕੇ ਆਉਣਾ ਜੀ ਬਾਬਾ ਜੀ ਦੇ ਨਾਲ ਜੁੜਨ ਇਹ ਕਰਕੇ ਅਤੇ ਸੇਵਾ ਕਰਕੇ ਬੜਾ ਆਨੰਦ ਆ ਰਿਹਾ ਜੀ, ਬੜਾ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ, ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ?
ਸਾਨੂੰ ਜੀ ਮੈਂ ਪਿਛਲੇ ਸਾਲ ਬਾਬਾ ਜੀ ਦੇ ਨਾਲ ਜੁੜਿਆ ਜੀ ਅਤੇ ਦੋ ਦੋ ਅਸ ਇਸ ਵਾਰ ਮੈਨੂੰ ਦੂਸਰਾ ਸਾਲ ਹੈ ਅਤੇ ਬਾਬਾ ਜੀ ਦੇ ਨਾਲ ਮੈਂ ਜਿਸ ਵਾਰ ਅਗਲੀ ਵਾਰ ਵੀ ਇੱਦਾਂ ਹੀ ਨਾਲ ਜੁੜਿਆ ਰਹੂੰਗਾ ਜੀ, ਅੱਗੇ ਆਉਣ ਸ ਵਾਲੇ ਸਾਲਾਂ 'ਚ ਵੀ।
ਅੱਛਾ ਜੀ। ਤੇ ਵੈਸੇ ਜਿਹੜਾ ਤੁਹਾਡਾ ਜ਼ਿਲ੍ਹਾ ਕਿਹੜਾ ਹੈਗਾ ਵਾ?
ਮੇਰਾ ਜ਼ਿਲ੍ਹਾ ਬਰਨਾਲਾ ਜੀ, ਪਿੰਡ ਰੂੜੇ ਕਲਾਂ ਜੀ।
ਅੱਛਾ, ਮਤਲਬ ਕਿ ਤੁਹਾਡੀ ਸੰਗਤ ਕਾਫੀ, ਮੈਂ ਪਹਿਲਾਂ ਵੀ ਮਿਲਦਾ ਰਹਿੰਦਾ, ਵਿਚਰਦਾ ਰਹਿੰਦਾ, ਸੰਗਤ ਤੁਹਾਡੇ ਨਗਰ ਦੀ ਕਾਫੀ ਆਉਂਦੀ ਪਹਿਲਾਂ ਵੀ ਇੱਧਰ।
ਹਾਂਜੀ ਹਾਂਜੀ, ਬਾਬਾ ਜੀ ਦੇ ਨਾਲ ਸਾਡੇ ਪਿੰਡੋਂ ਬਹੁਤ ਸੰਗਤ ਜੁੜੀ ਹੋਈ ਹੈ ਜੀ ਅਤੇ ਬਾਬਾ ਜੀ ਦੇ ਹੁਕਮਾਂ ਅਨੁਸਾਰ ਸਾਡੇ ਸਰਦਾਰੀ ਵੀ ਕਾਇਮ ਰੱਖੀ, ਕੇਸ ਰੱਖਿਆ, ਪੱਗਾਂ ਬੰਨ੍ਹ ਕੇ ਰੱਖਦੇ ਸਰ।
ਜੀ। ਫਿਰ ਸੇਵਾ ਕਰਕੇ ਆਨੰਦ ਕਿਵੇਂ ਦਾ ਆ ਰਿਹਾ ਕੀ?
ਸੇਵਾ ਕਰਕੇ ਬੜਾ ਸਕੂਨ ਮਿਲ ਰਿਹਾ, ਬਾਬਾ ਜੀ ਦੇ ਨਾਲ ਜੁੜੇ ਹੋਣ ਕਰਕੇ ਬੜਾ ਆਨੰਦ ਆ ਰਿਹਾ।
ਜੀ।
ਸੇਵਾ ਕਰਕੇ ਪੂਰੀ ਵਧੀਆ ਸੇਵਾ ਨਿਭਾ ਰਹੇ ਜੀ ਸਾਰੀ ਸੰਗਤ।
ਕੋਈ ਗੱਲ ਧਰਮ ਦੀ ਗੱਲ ਕਰੀਏ ਤਾਂ ਜਾਂ ਕਿ ਸਾਰੇ ਧਰਮ ਇੱਕ ਨੇ, ਪਰ ਜੇਕਰ ਹੁਣ ਸਿੱਖੀ ਦੀ ਗੱਲ ਆ ਜਾਏ ਤਾਂ ਨੌਜਵਾਨ ਨੇ ਜਿਹੜੇ ਸਿੱਖੀ ਤੋਂ ਮੁਨਕਰ ਹੁੰਦੇ ਜਾ ਰਹੇ ਨੇ, ਨੌਜਵਾਨਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਨਵ ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹਵਾਂਗੇ, ਵੱਧ ਤੋਂ ਵੱਧ ਸਿੱਖੀ ਨਾਲ ਜੁੜੋ, ਕੇਸ ਰੱਖੋ, ਦਾੜ੍ਹੇ ਰੱਖੋ, ਇਹੀ ਮੈਸੇਜ ਦੇਣਾ ਚਾਹੁੰਦਾ। ਨਸ਼ਾ ਨਸ਼ਿਆਂ ਦੇ ਖਿਲਾਫ ਅਸੀਂ ਐਂ ਕਹਿਣਾ ਚਾਹੁੰਦੇ ਵੀ ਨਸ਼ਾ ਛੱਡੋ ਅਤੇ ਗੁਰਦੁਆਰੇ ਨਾਲ ਜੁੜੋ, ਗੁਰੂ ਘਰ ਨਾਲ ਜੁੜੋ।
ਜੀ ਧੰਨਵਾਦ ਜੀ। ਹਾਂਜੀ ਵੀਰ ਜੀ, ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਜੀ। ਬਾਬਾ ਜੀ ਦੇ ਇੱਥੇ ਸੇਵਾ ਵਿੱਚ ਜੁੜਨ ਦੇ ਨਾਲ ਸੱਚੇ ਪਾਤਸ਼ਾਹ ਮੇਰਾ ਸਰੀਰ ਐਨ ਬਿਲਕੁਲ, ਪਹਿਲਾਂ ਥੋੜ੍ਹਾ ਬਹੁਤਾ ਢਿੱਲਾ ਮੱਠਾ ਰਹਿੰਦਾ ਸੀ ਜੀ, ਸਰੀਰ ਤੰਦਰੁਸਤ ਹੈ ਜੀ ਅਤੇ ਬਾਬਾ ਜੀ ਦੀ ਕਿਰਪਾ ਨਾਲ ਹੀ ਸੇਵਾ ਵਿੱਚ ਲੱਗੇ ਹੋਏ ਹਾਂ ਜੀ।
ਜੀ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰ ਕੌਰ ਨੇ ਸਾਨੂੰ ਸੱਚੇ ਪਾਤਸ਼ਾਹ ਦੀਵਾਨ ਟੋਡਰਮਲ ਦੇ ਗਿਆਰ੍ਹਵੀਂ ਪੀੜ੍ਹੀ ਦੇ ਵਿੱਚੋਂ ਇਹ ਵੰਸ਼ ਹੈ ਜੀ। ਅਸੀਂ ਇਹਨਾਂ ਦੇ ਨਾਲ ਸੇਵਾ ਉਰੇ ਕਰਕੇ ਆਨੰਦ ਲੈ ਰਹੇ ਹਾਂ ਜੀ ਮਹਾਰਾਜ ਸੇਵਾ ਦਾ ਜੀ।
ਇੱਕ ਸਭ ਤੋਂ ਵੱਡੀ ਗੱਲ ਵੇਖ ਵੇਖਣ ਦੀ ਆਈ ਹੈ, ਜਿਹੜਾ ਇੱਕ ਹਿੰਦੂ ਪਰਿਵਾਰ ਦਾ ਜਿਹੜਾ ਨੌਜਵਾਨ ਹੈ ਉਹ ਲੰਗਰ ਦੀ ਸੇਵਾ ਕਰਦਾ ਹੈ ਕਿ ਬਰਨਾਲੇ ਜ਼ਿਲ੍ਹੇ ਤੋਂ ਆ ਕੇ ਤੇ ਸਿੱਖ ਸੱਜ ਜਾਂਦਾ ਹੈ ਦੂਸਰੇ ਧਰਮ ਤੋਂ। ਸਾਡੇ ਨੌਜਵਾਨ ਜਿਹੜੇ ਨੇ, ਕਹਿ ਸਕਦੇ ਕੁਝ ਕੁ ਨੌਜਵਾਨ ਜਿਹੜੇ ਆ ਦਸਤਾਰਾਂ ਬੰਨ੍ਹਣ ਤੋਂ ਵੀ ਇੱਕ ਜਿਹੜਾ ਵਾ ਦੂਰ ਜਾਂਦੇ ਨੇ ਕਿ ਜਿਹੜਾ ਸਿੱਖੀ ਤੋਂ, ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਇਹੀ ਕਹਿੰਦੇ ਆ ਜੀ, ਵੱਧ ਤੋਂ ਵੱਧ ਸਿੰਘ ਸਜੋ, ਨਸ਼ਿਆਂ ਤੋਂ ਰਹਿਤ ਆਪਣੀ ਜ਼ਿੰਦਗੀ ਬਤੀਤ ਕਰੋ ਜੀ, ਗੁਰੂ ਦੇ ਲੜ ਲੱਗੋ।
ਜੀ
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਫਤਿਹ ਸਿੰਘ ਦੀ ਸ਼ਹੀਦੀ ਦਿਹਾੜੇ ਨੇ ਜੀ।
ਜੀ
ਇੱਥੇ ਪ੍ਰਣ ਕਰਕੇ ਜਾਓ ਕਿ ਤੁਸੀਂ ਕਦੇ ਵੀ ਜ਼ਿੰਦਗੀ ਵਿੱਚ ਨਸ਼ਾ ਜਾਂ ਕੋਈ ਹੋਰ ਗਲਤ ਕੰਮ ਸੱਚੇ ਪਾਤਸ਼ਾਹ ਤਿਆਗ ਕੇ ਆਪਣਾ ਗੁਰਸਿੱਖੀ ਜੀਵਨ ਬਤੀਤ ਕਰੋ ਜੀ।
ਠੀਕ ਹੈ। ਤਾਂ ਸਾਡੇ ਨਾਲ ਗੁਰੂ ਕੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ ਵੀ ਜਥੇਦਾਰ ਜੀ ਮੌਜੂਦ ਨੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਮੇਰੀ ਖਾਲਸਾ ਵਾਰੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਪਾਤਸ਼ਾਹ।
ਖਾਲਸਾ ਜੀ, ਗੱਲ ਦਸਤਾਰਾਂ ਦੇ ਆ ਰਹੀ ਹੈ ਕਿ ਹਿੰਦੂ ਪਰਿਵਾਰ ਦਾ ਨੌਜਵਾਨ ਜਿਹੜਾ ਵਾ ਇੱਕ ਦਸਤਾਰ ਸਜਾ ਕੇ ਲੰਗਰ ਦੇ ਵਿੱਚ ਸੇਵਾ ਕਰ ਰਿਹਾ, ਪੁੱਜਿਆ ਬਰਨਾਲੇ ਜ਼ਿਲ੍ਹੇ ਤੋਂ, ਕੀ ਕਹਿਣਾ ਚਾਹੋਗੇ?
ਉਹਦਾ ਗੁਰੂ ਤੇਗ ਬਹਾਦਰ ਦੀ ਕਿਰਪਾ ਉਹ ਇਲਾਕੇ 'ਚ ਤੇ ਜਿਹੜੀ ਸਰਕਾਰਾਂ ਸਾਨੂੰ ਬਦਨਾਮ ਕਰ ਰਹੀ ਸਰਕਾਰਾਂ ਸਾਨੂੰ ਸਿੱਖ ਪੰਥ ਨੂੰ ਬਦਨਾਮ ਕਰਦੇ।
ਜੀ, ਜੀ।
ਸਿੱਖੀ ਦਾ ਪ੍ਰਚਾਰ ਘਰ ਘਰ ਗੁਰਦੁਆਰੇ ਹੈ ਘਰ ਘਰ ਗੁਰੂ ਤੇਗ ਬਹਾਦਰ ਦੀ ਜੋਤ ਜਗਦੀ
ਜੀ, ਜੀ।
ਕੋਈ ਸਾਡੇ ਪਿੰਡਾਂ 'ਚ ਨਸ਼ਾ ਨਹੀਂ ਖਾਂਦਾ ਮੁੰਡਾ।
ਜੀ ਜੀ।
ਸਾਨੂੰ ਉਸ ਤਰ੍ਹਾਂ ਹੀ ਬਦਨਾਮ ਕੀਤਾ ਜਾ ਰਿਹਾ।
ਜਿਹੜੇ ਨੌਜਵਾਨ ਪੀੜ੍ਹੀ ਹੁਣ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਨਤਮਸਤਕ ਹੋਣ ਵਾਸਤੇ ਆਉਂਦੀ ਹੈ, ਉਸ ਨੌਜਵਾਨ ਪੀੜ੍ਹੀ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਦਾ ਉਹ ਸਾਰੀਆਂ ਫੌਜਾਂ ਜਿੰਨੀ ਵੀ ਸੰਗਤ ਆਉਂਦੀ ਹੈ ਸਾਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੀ ਹੋਈ ਹੈ।
ਜੀ।
ਸਾਨੂੰ ਸਿਰਫ ਕੁਝ ਚੰਦ ਕੁ ਲੀਡਰ ਸਾਡੇ ਪੰਜਾਬ ਦੇ ਵਿੱਚ ਜਿਹੜੇ ਸਾਡੇ ਨੌਜਵਾਨਾਂ ਨੂੰ ਭੜਕਾ ਕੇ ਮੋਰਚੇ ਲਵਾ ਕੇ ਗਲਤ ਰਸਤੇ ਪਾਉਂਦੇ ਅਸੀਂ ਉਹਨਾਂ ਨੂੰ ਇਹ ਬੇਨਤੀ ਕਰਦੇ ਮਹਾਰਾਜ ਸੱਚੇ ਪਾਤਸ਼ਾਹ ਸਿੰਘਾਂ ਸ਼ਹੀਦਾਂ ਨੂੰ ਚੜ੍ਹਦੀ ਕਲਾ ਰੱਖੇ ਸਾਡੇ ਸਾਰੇ ਪੰਜਾਬ ਨੂੰ।
ਜੀ। ਧੰਨਵਾਦ। ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਅੰਮ੍ਰਿਤਵੀਰ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਪਿੰਡ ਰੂੜੇ ਕਲਾਂ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਜੀ ਵੀ ਇੱਥੇ ਆ ਕੇ ਵੱਧ ਤੋਂ ਵੱਧ ਸੇਵਾ ਕਰਾਓ ਜੀ। ਇਹ ਸੋਗ ਦੇ ਦਿਨ ਨੇ ਜੀ, ਅਤੇ ਇਹ ਚਾਰ ਪੰਜ ਦਿਨ ਵੀ ਉਹਨਾਂ ਨੇ ਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਆਪਣੇ ਆਪਣਾ ਸਾਰਾ ਪਰਿਵਾਰ ਕੁਰਬਾਨ ਕਰਤਾ ਜੀ।
ਜੀ।
ਵੀ ਇਹ ਸੋਗ ਦੇ ਦਿਨ ਨੇ ਜੀ, ਵੀ ਇੱਥੇ ਵੱਧ ਤੋਂ ਵੱਧ ਆ ਕੇ ਸੇਵਾ ਕਰਾਓ ਜੀ ਅਤੇ ਮਾੜੇ ਕੰਮਾਂ ਤੋਂ ਬਚ ਕੇ ਇੱਧਰ ਜੁੜੋ ਜੀ ਸੰਗਤਾਂ, ਵੀ ਵੱਧ ਤੋਂ ਵੱਧ ਲੰਗਰਾਂ 'ਚ ਆ ਕੇ ਸੇਵਾ ਕਰਾਓ, ਇੱਥੇ ਪਾਠ ਪਾਠ ਕਰੋ ਜੀ, ਨਸ਼ਿਆਂ ਤੋਂ ਦੂਰ ਹੋ ਜੀ, ਵੀ ਵੱਧ ਤੋਂ ਵੱਧ ਆ ਕੇ ਜੁੜੋ ਜੀ ਇੱਥੇ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੋਂ ਆਏ ਭੈਣ ਜੀ?
ਅਸੀਂ ਪਟਿਆਲੇ ਤੋਂ ਆਏ ਹਾਂ ਜੀ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਨੂੰ ਕਿਸੇ ਨੇ ਦੱਸਿਆ ਸੀ ਕਿ ਬਾਬਾ ਜੀ ਜਿਹੜੇ ਟੋਡਰਮਲ ਜੀ ਦੀ ਅੰਸ਼ ਚੋਂ ਹੈਗੇ ਨੇ ਤੇ ਇਹਨਾਂ ਨੂੰ ਸਾਹਿਬਜ਼ਾਦਿਆਂ ਦੇ ਦਰਸ਼ਨ ਹੁੰਦੇ ਆ।
ਜੀ,
ਅਸੀਂ ਫਤਿਹਗੜ੍ਹ ਸਾਹਿਬ ਤੋਂ ਬਹੁਤ ਵਾਰੀ ਆਉਂਦੇ ਹਾਂ, ਤਾਂ ਮਨ ਵਿੱਚ ਇਹ ਸੀ ਕਿ ਉਸ ਉਹਨਾਂ ਦੇ ਦਰਸ਼ਨ ਕਰਨੇ ਚਾਹੀਦੇ ਜਿਨ੍ਹਾਂ ਨੂੰ ਸਾਹਿਬਜ਼ਾਦਿਆਂ ਦੇ ਦਰਸ਼ਨ ਹੁੰਦੇ ਆ।
ਬਿਲਕੁਲ ਬਿਲਕੁਲ।
ਹੈ ਨਾ? ਤਾਂ ਜਦੋਂ ਅਸੀਂ ਇੱਥੇ ਆ ਕੇ ਇਹਨਾਂ ਦੇ ਨਾਲ ਜੁੜੇ ਹਾਂ, ਸੇਵਾ ਕੀਤੀ ਹੈ, ਅਸੀਂ ਬਾਈ ਤਰੀਕ ਤੋਂ ਲਗਾਤਾਰ ਆ ਰਹੇ ਹਾਂ, ਸਾਰਾ ਪਰਿਵਾਰ ਹੀ, ਬੜਾ ਹੀ ਆਨੰਦ ਆ ਰਿਹਾ ਤੇ ਇਹਨਾਂ ਦੇ ਮਨ ਦੇ ਵਿੱਚ ਕੁਝ ਨਹੀਂ ਹੈ, ਮਤਲਬ ਹਰ ਇੱਕ ਨੂੰ ਇੰਨਾ ਪਿਆਰ ਕਰਦੇ ਆ ਔਰ ਬਸ ਸਭ ਨੂੰ ਗੁਰੂ ਸਾਹਿਬ ਨਾਲ ਹੀ ਜੋੜ ਰਹੇ ਆ ਕਿ ਉਹਨਾਂ ਨੇ ਹੀ ਸਭ ਕੁਝ ਦੇਣਾ ਤੁਹਾਨੂੰ।
ਹਰ ਸਾਲ ਅਸੀਂ ਆਈਦਾ, ਪੰਜ ਛੇ ਸਾਲ ਤੋਂ, ਪਿਛਲੇ ਸਾਲ ਤੋਂ ਆ ਰਹੇ ਹਾਂ ਕਿ ਸੰਗਤ ਦੇ ਵੇਖ ਸਕਦੇ ਕਿ ਜਿਹੜੇ ਕਲੀਨ ਸ਼ੇਵ ਸੀਗੇ ਉਹਨਾਂ ਨੇ ਦਾੜੀਆਂ ਸਿਰ ਦੇ ਉੱਪਰ ਜਿਹੜਾ ਦਸਤਾਰਾਂ ਨਾਲ ਸਜਾਈਆਂ।
ਹਾਂਜੀ ਹਾਂ ਹਾਂ ਦੱਸ ਰਹੇ ਨੇ ਕਿ ਕਈ ਜਿਹੜੇ ਇੱਕ ਇੱਥੇ ਪਹਿਲਾਂ ਉਹ ਵੀ ਆਏ ਸੀ ਇੰਟਰਵਿਊ ਲੈਣ ਵਾਸਤੇ ਵੀ, ਬਾਬਾ ਜੀ ਕਹਿੰਦੇ ਮੈਂ ਲਾਸਟ ਈਅਰ ਉਹਨਾਂ ਨੂੰ ਕਿਹਾ ਸੀ ਕਿ ਅਗਲੇ ਸਾਲ ਤੁਸੀਂ ਪਗੜੀ ਸਜਾ ਕੇ ਆਓਗੇ, ਤੇ ਉਹ ਸੱਚੀ ਮੁੱਚੀ ਇਸ ਵਾਰੀ ਪਗੜੀ ਸਜਾ ਕੇ ਆਏ ਸੀ।
ਜੀ
ਹਾਂਜੀ,
ਧੰਨਵਾਦ। ਜਿਸ ਤਰ੍ਹਾਂ ਆਪਾਂ ਸੰਗਤ ਨਾਲ ਗੱਲਬਾਤ ਕਰ ਰਹੇ ਸੀ ਕਿ ਲੰਗਰ ਦੇ ਵਿੱਚ ਹਰ ਸਾਲ ਜਿਹੜੀ ਸੰਗਤ ਇੱਥੇ ਲੰਗਰ ਦੇ ਵਿੱਚ ਸੇਵਾ ਕਰਦੀ ਹੈ ਬਾਬਾ ਗੁਰਮੁਖ ਸਿੰਘ ਜੀ ਦਿੱਲੀ ਵਾਲੇ। ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਅਗਮ ਦੇ ਨਾਲ ਦਿਲਬਾਗ ਸਿੰਘ, Punjab To Pardes, ਫਤਿਹਗੜ੍ਹ ਸਾਹਿਬ।